ਪਾਵਾਂਗੇ ਮਿਣ ਕੇ ਇੱਕ ਚਮਚ ਆਇਲ ਹੋ ਗਿਆ। ਚਲੋ, ਉਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਿੰਗ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰਾ। ਲਓ ਜੀ, ਜੀਰਾ ਚੱਲ ਗਿਆ। ਇਸ ਪੁਆਇੰਟ ਤੇ ਆਪਾਂ ਆ ਕੇ ਫਟਾਫਟ ਪਾ ਦੇਵਾਂਗੇ ਆਪਣਾ ਲਸਣ। ਜਿੰਨੀ ਹਲਦੀ ਪਾਣੀ ਹੁਣੇ ਪਾ ਜਾਓ ਤਾਂ ਜੋ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਹੋ ਜਾਵੇ। ਸਾਡੇ ਲਈ ਇਹ ਆਪਾਂ ਬਣਾ ਰਹੇ ਹਾਂ ਅਰਾਊਂਡ ਦੋ ਸੌ ਗ੍ਰਾਮ ਪਨੀਰ। ਹਲਦੀ ਥੋੜ੍ਹੀ ਜਿਹੀ ਪੱਕਦੀ ਆ ਤੇ ਆਪਾਂ ਫਿਰ ਇਹਦੇ ਵਿੱਚ ਪਿਆਜ਼ ਦੀ ਪੇਸਟ ਪਾਵਾਂਗੇ। ਆਹ ਲਓ, ਪਿਆਜ਼ ਦੀ ਪੇਸਟ ਪਾਉਣ ਤੋਂ ਬਾਅਦ ਅਦਰਕ ਵਾਲਾ ਜਿਹੜਾ ਆਪਾਂ ਪੇਸਟ ਬਣਾਇਆ ਸੀਗਾ, ਉਹ ਵੀ ਆਪਾਂ ਪਾ ਦਿੰਦੇ ਹਾਂ। ਆਹ ਲਓ, ਥੋੜ੍ਹਾ ਜਿਹਾ ਨਮਕ ਪਾਓ, ਫਿਰ ਇਹਨੂੰ ਮਿਕਸ ਕਰੋ। ਥੋੜ੍ਹੀ ਜਿਹੀ ਪੇਸਟ ਬਣ ਗਈ ਤਿੰਨ ਤੋਂ ਚਾਰ ਮਿੰਟ ਕਰਨ ਨਾਲ। ਹੁਣ ਆਪਾਂ ਇਹ 'ਚ ਮਸਾਲੇ ਪਾ ਦੇਵਾਂਗੇ, ਆਪਣਾ ਗਰਮ ਮਸਾਲਾ ਤੇ ਨਾਲੇ ਆਪਾਂ ਪਾਵਾਂਗੇ ਧਨੀਆ ਪਾਊਡਰ। ਲਓ ਜੀ, ਇਹਨੂੰ ਫਟਾਫਟ ਮਿਕਸ ਕਰਕੇ ਹੁਣ ਆਪਾਂ ਇਹ 'ਚ ਪਾ ਦਾਂਗੇ ਟਮਾਟੋ ਦੀ ਪਿਊਰੀ। ਲਓ ਜੀ, ਦੇਖੋ ਸਾਡੀ ਪੇਸਟ ਵਧੀਆ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਬਿਲਕੁਲ ਲੋ ਫਲੇਮ ਕਰਕੇ ਢੱਕਣ ਲਾ ਕੇ ਭੁੰਨ ਲਵਾਂਗੇ। ਇਹਦੇ ਵਿੱਚ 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 ਹਿਲਾਉਂਦੇ ਰਹੋ। ਪੰਜ ਕੁ ਮਿੰਟ ਇਹਨੂੰ ਭੁੰਨਣਾ ਆ, ਪਰ ਵਿੱਚ ਤੁਹਾਨੂੰ ਲੱਗੇ ਜਦੋਂ ਕਿ ਥੋੜ੍ਹਾ ਜ਼ਿਆਦਾ ਹੋ ਰਿਹਾ ਤੇ ਵਿੱਚ ਵਿੱਚ ਇਹਨੂੰ ਢੱਕਣ ਚੱਕ ਕੇ ਹਿਲਾਉਂਦੇ ਰਹਿਣਾ। ਲਓ ਜੀ, ਚਾਰ ਤੋਂ ਪੰਜ ਮਿੰਟ ਹੋ ਗਏ ਆ। ਹੁਣ ਇਹਨੂੰ ਆਪਾਂ ਢੱਕਣ ਖੋਲ੍ਹ ਕੇ ਥੋੜ੍ਹਾ ਕਰਾਂਗੇ ਤਾਂ ਜੋ ਪਾਣੀ ਇਹਦਾ ਉੱਡ ਜਾਵੇ, ਠੀਕ ਹੈ, ਤੇ ਚੰਗੀ ਤਰ੍ਹਾਂ ਸਾਡਾ ਪਿਆਜ਼ ਤੇ ਟਮਾਟਰ ਵੀ ਪੱਕ ਜਾਵੇ ਤੇ ਪੇਸਟ ਹੀ ਬਣ ਜਾਵੇ। ਆਹ ਦੇਖੋ, ਪਕਾ ਪਕਾ ਆਪਾਂ ਇਹਨੂੰ ਇੱਦਾਂ ਦਾ ਕਰ ਲਿਆ, ਠੀਕ ਹੈ ਜੀ। ਹੋਰ ਹਾਲੇ ਇਹ 'ਚ ਪਾਣੀ ਹੈਗਾ ਆ, ਥੋੜ੍ਹਾ ਪੰਜ ਤੋਂ ਜਾਂ ਸੱਤ ਮਿੰਟ ਜ਼ਿਆਦਾ ਲੱਗੇਗਾ ਕਿਉਂਕਿ ਆਪਾਂ ਲੋ ਫਲੇਮ 'ਤੇ ਪਕਾਇਆ ਹੋਇਆ ਆ। ਇਹਨੂੰ ਹਾਲੇ ਹੋਰ ਥੋੜ੍ਹਾ ਡਰਾਈ ਕਰਨਾ ਹੈ। ਤੇ ਹੁਣ ਦੇਖੋ ਕਾਫੀ ਡਰਾਈ ਹੋ ਗਿਆ ਆ, ਮਸਾਲਾ ਵੀ ਸਾਡਾ ਚੰਗੀ ਤਰ੍ਹਾਂ ਭੁੰਨ ਹੋ ਗਿਆ। ਹੁਣ ਹੁਣ ਆਪਾਂ ਇਹਦੇ ਵਿੱਚ ਜਿੰਨਾ ਰਿਕੁਆਇਰਡ ਸਾਨੂੰ ਪਾਣੀ ਹੈ ਨਾ, ਉਨਾ ਪਾਣਾ। ਆਹ ਲਓ, ਹੁਣ ਗੈਸ ਨੂੰ ਆਪਾਂ ਮੀਡੀਅਮ ਫਲੇਮ ਤੇ ਰੱਖ ਲੈਣਾ ਤਾਂ ਜੋ ਜਲਦੀ ਉਬਲੇ। ਇਸ ਪੁਆਇੰਟ ਤੇ ਆ ਕੇ ਆਪਾਂ ਪਹਿਲਾਂ ਸਭ ਤੋਂ ਮਟਰ ਪਾਵਾਂਗੇ, ਪਨੀਰ ਆਪਾਂ ਨਹੀਂ ਪਾਵਾਂਗੇ ਹਾਲੇ, ਕਿਉਂਕਿ ਮਟਰਾਂ ਨੂੰ ਟਾਈਮ ਲੱਗਣਾ ਥੋੜ੍ਹਾ ਪੱਕਣ ਵਿੱਚ। ਤਾਂ ਕਰਕੇ ਆਪਾਂ ਪਨੀਰ ਜਦੋਂ ਪੰਜ ਤੋਂ ਸੱਤ ਮਿੰਟ ਆਪਾਂ ਉਬਾਲਣਾ ਲਾਸਟ ਵਾਲੇ, ਜਦੋਂ ਮਟਰ ਹੋ ਗਏ ਉਸ ਤੋਂ ਬਾਅਦ ਪਨੀਰ ਪਾਵਾਂਗੇ। ਇਹਨੂੰ ਢੱਕ ਲਓ, ਥੋੜ੍ਹਾ ਉਬਲਣ ਦਿਓ। ਜਦੋਂ ਉਬਲ ਗਿਆ ਉਦੋਂ ਆਪਾਂ ਇਹਨੂੰ ਲੋ ਤੋਂ ਮੀਡੀਅਮ ਦੇ ਵਿੱਚ ਰੱਖ ਕੇ ਪਕਾਵਾਂਗੇ ਸੱਤ ਤੋਂ ਅੱਠ ਮਿੰਟ। ਦੇਖੋ ਜੀ, ਆਪਾਂ ਢੱਕ ਕੇ ਪਕਾ ਰਹੇ ਨੇ ਤੇ ਹੁਣ ਇਹ ਪੱਕ ਰਿਹਾ ਹੈ। ਠੀਕ ਹੈ ਜੀ, ਕਿ ਮਟਰ ਕਿਵੇਂ ਦੇ ਹੋਏ ਆ। ਸਾਡਾ ਪਨੀਰ ਆਪਾਂ ਪਾਣੀ 'ਚ ਨਹੀਂ ਰੱਖਿਆ ਕਿਉਂਕਿ ਸਾਡਾ ਪਨੀਰ ਕਾਫੀ ਸੌਫਟ ਸੀਗਾ। ਜੇ ਤੁਹਾਡਾ ਸਖਤ ਆ ਤੇ ਇਹਨੂੰ ਥੋੜ੍ਹੀ ਦੇਰ ਪੰਜ ਕੁ ਮਿੰਟ ਗਰਮ ਪਾਣੀ 'ਚ ਰੱਖੋ, ਪਰ ਸਾਡੀ ਲੋੜ ਨਹੀਂ ਹੈ, ਆਪਾਂ ਤਾਂ ਕਰਕੇ ਦਸ ਕੁ ਮਿੰਟ ਇਹਨੂੰ ਇਹਦੇ ਵਿੱਚ ਪਾ ਕੇ ਹੀ ਉਬਾਲ ਲੈਣਾ ਹੈ। ਠੀਕ ਹੈ ਜੀ, ਹਾਂ ਲਓ, ਇਹਨੂੰ ਆਪਾਂ ਫੇਰ ਢੱਕ ਦਿੱਤਾ। ਹੁਣ ਆਪਾਂ ਫੇਰ ਇਹਨੂੰ ਦਸ ਮਿੰਟ ਪੂਰੇ ਉਬਾਲਣਾ ਆ ਹੌਲੀ ਹੌਲੀ। ਜੇ ਤੁਹਾਨੂੰ ਲੱਗਦਾ ਗ੍ਰੇਵੀ ਥਿੱਕ ਹੁੰਦੀ ਪਈ ਆ, ਥੋੜ੍ਹਾ ਜਿਹਾ ਪਾਣੀ ਢੱਕਣ ਚੱਕ ਕੇ ਪਾ ਲਓ, ਨਹੀਂ ਤਾਂ ਲੋੜ ਨਹੀਂ। ਆਹ ਲਓ ਜੀ, ਸਾਡਾ ਪਨੀਰ ਹੋ ਗਿਆ ਰੈਡੀ। ਤੁਹਾਨੂੰ ਥੋੜ੍ਹਾ ਕੜਛੀ ਮਾਰ ਕੇ ਦਿਖਾ ਦਿੰਦੇ ਆ। ਠੀਕ ਹੈ, ਪਰ ਹੁਣ ਆਊਗਾ ਇੱਕ ਮੇਨ ਇਨਗਰੀਡੀਐਂਟ, ਠੀਕ ਹੈ ਜੀ, ਜਿਹੜਾ ਹਰ ਇੱਕ ਸਬਜ਼ੀ 'ਤੇ ਚਾਰ ਚੰਨ ਲਗਾ ਦਿੰਦਾ, ਧਨੀਆ। ਲਓ ਜੀ,
Overall, just really proud of the efforts from the boys. Um, got really close and, and showed a lot of character tonight.
ਜੇ ਤੁਹਾਨੂੰ ਪਸੰਦ ਆ ਤਾਂ ਪਾਓ, ਨਹੀਂ ਪਸੰਦ ਆ ਨਾ ਪਾਓ।
Marco Jansen and Corbin Bosch playing those twin roles. Yeah, it's great. Um,
ਲਓ ਜੀ, ਦੇਖ ਲਓ ਇਹਦੇ ਵਿੱਚ ਕੀ ਆ, ਮਸਾਲੇ ਵੀ ਆਪਾਂ ਸਬਜ਼ੀ ਦੇ ਹਿਸਾਬ ਨਾਲ ਪਾਏ ਆ ਤੇ ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ ਕਿ ਆਪਾਂ ਤੇਲ ਬਹੁਤ ਹੀ ਘੱਟ ਪਾਇਆ। ਇੱਕ ਵਾਰੀ ਮੈਂ ਬਣਾ ਕੇ ਦੇਖੋ ਜਿਵੇਂ ਆਪਾਂ ਬਣਾਈ ਆ, ਪੱਕਾ ਸਵਾਦ ਬਣੂਗੀ। ਸਾਡੀ ਤਾਂ ਬਹੁਤ ਸਵਾਦ ਬਣੀ ਆ। ਧੰਨਵਾਦ।